ਸਾਰੀ ਸਾਰੀ ਰਾਤ ਇਹਦੇ ਕਦੇ ਸਿਰ 'ਚ ਖੁਰਕ, ਕਦੇ ਢੂਈ 'ਚ। ਐ ਜਾਨ ਔਖੀ ਹੁੰਦੀ ਸਾਨੂੰ, ਐ ਹੁੰਦਾ ਡਾਕਟਰ ਦਾ ਬਲੱਡ ਵਧਦਾ ਵੀ ਹਾਰਟ ਵੀ ਆ ਸਕਦਾ, ਗੁਰਦੇ ਵਾਲੇ ਹਾਰਟ ਨਾਲ ਹੋ ਜਾਂਦਾ, ਮੇਰਾ ਇੰਨਾ ਹੁੰਦਾ ਗਾ।
ਨਹੀਂ ਜੀ, ਕੁਛ ਨਹੀਂ, ਅਸੀਂ ਤਾਂ ਆਖਿਆ ਵੀ ਘਰ ਵੇਚ ਦਿੰਦੇ ਹਾਂ ਜੀ, ਘਰ ਵੇਚ ਕੇ ਇਹਦਾ ਇਲਾਜ ਕਰਾ ਲੈਂਦੇ ਹਾਂ। ਇਹ ਕਹਿੰਦਾ, ਨਹੀਂ ਮੰਮੀ, ਤੁਸੀਂ ਮੁੰਡਾ ਮੁੱਲ ਲੈ ਲਓ, ਮੈਂ ਕੁਛ ਨਹੀਂ ਕਰ ਸਕਦਾ ਕਹਿੰਦਾ। ਜਮਾਂ ਹੀ ਕੁਛ ਨਹੀਂ ਸਾਡੇ ਕੋਲੇ ਹੁਣ ਇਲਾਜ ਕਰਾਉਣ ਨੂੰ, ਕੁਛ ਵੀ ਨਹੀਂ ਗਾ ਬਸ।
ਮਤਲਬ ਹੁਣ ਵੀ ਇਹ ਨਹੀਂ ਤੜਫਣਾ, ਉਦੋਂ ਬਾਅਦ ਵੀ ਇਹ ਨਹੀਂ ਤੜਫਣਾ ਕਿ ਨਹੀਂ। ਸਾਡੇ ਸਾਹਮਣੇ ਇਹਨਾਂ ਤੜਫਦਾ।
ਕੀ ਹੁੰਦਾ?
ਜਦੋਂ ਕਹਿੰਦਾ ਜਿੰਨਾ ਚਿਰ ਰਹੂੰਗਾ ਸਾਨੂੰ ਕੀ ਹੈ, ਐਂ ਹੁਣ ਵੀ ਮਰੇ ਪਏ ਆ, ਜੇ ਇਹਨੂੰ ਕੁਝ ਹੋ ਗਿਆ ਫਿਰ ਵੀ ਮਰੇ ਹੀ ਆ। ਸਾਰੀ ਸਾਰੀ ਰਾਤ ਇਹਦੇ ਕਦੇ ਸਿਰ 'ਚ ਖੁਰਕ, ਕਦੇ ਢੂਈ 'ਚ। ਐ ਜਾਨ ਔਖੀ ਹੁੰਦੀ ਸਾਨੂੰ, ਐ ਹੁੰਦਾ ਡਾਕਟਰ ਦਾ ਬਲੱਡ ਵਧਦਾ ਵੀ ਹਾਰਟ ਵੀ ਆ ਸਕਦਾ, ਗੁਰਦੇ ਵਾਲੇ ਹਾਰਟ ਨਾਲ ਹੋ ਜਾਂਦਾ, ਮੇਰਾ ਇੰਨਾ ਹੁੰਦਾ ਗਾ, ਨਾ ਕੰਮ ਹੁੰਦਾ। ਮੇਰੇ ਆਪਦੇ ਗੋਡੇ ਖੜ ਗਏ ਹੁਣ ਕੰਮ ਕਰਦੇ ਦੇ ਵੀ ਹੁਣ ਕਿਵੇਂ ਕਰਾਂਗੇ ਅਸੀਂ। ਇੱਕ ਮੈਂ ਇਹਨੂੰ ਘਰ ਵਾਲੀ ਨੂੰ ਕਹਿੰਦਾ ਵੀ ਘਰ ਵੇਚ ਦਿੰਦੇ ਆ, 3-4 ਲੱਖ ਦਾ ਵਿਕ ਜੂਗਾ, ਕਿਤੇ ਵੀ ਰਹਿ ਲਾਂਗੇ।
ਤੇ ਆਹ ਰਿਪੋਰਟਾਂ ਸਾਰੀਆਂ ਨੇ, ਕਿੰਨਾ ਚਿਰ ਤੋਂ ਢਿੱਲਾ ਇਹ?
ਇਹ 2 ਸਾਲ ਹੋ ਗਏ ਜੀ ਲਗਾਤਾਰ।
ਐਂ ਲਈ ਫਿਰਦੇ ਹੋ?
ਅਸੀਂ ਬਸ ਪਹਿਲਾਂ ਪ੍ਰਾਈਵੇਟ ਤੋਂ ਇਹ ਮੱਚੋ ਸਾਰੀਆਂ ਦਵਾਈਆਂ ਤੇ ਪੈਸੇ ਲੱਗਦੇ ਆ। ਲੋਕਾਂ ਨੇ ਵੀ ਮਦਦ ਕਰੀ ਗੱਲ ਕਰ। ਹੁਣ ਜਦੋਂ ਮੇਰੇ ਤੋਂ ਵੀ ਕੰਮ ਨਹੀਂ ਹੁੰਦਾ ਜੀ, ਇਕੱਲੇ ਹੀ ਜਾਣਾ ਸਾਨੂੰ ਲਿਜਾਣ ਵਾਲਾ ਵੀ ਇਹਨੂੰ।
ਡਾਇਲਸਿਸ ਹੁੰਦੇ ਆ?
ਡਾਇਲਸਿਸ ਹੁੰਦੇ ਆ, ਦਵਾਈਆਂ ਵੀ ਚੱਲਦੀਆਂ ਜੀ।
ਕਿੰਨੇ?
ਰਹੇ ਹੁਣ ਵੀ ਤੀਜੇ ਦਿਨ ਨੂੰ ਜਾਣਾ ਪੈਂਦਾ, 2 ਦਿਨ ਸਾਨੂੰ ਛੱਡ ਕੇ। ਜੇ ਚੌਥਾ ਦਿਨ ਲੰਘ ਜਾਂਦਾ ਤਾਂ ਫਿਰ ਤਾਂ ਜਾਨ ਹੀ ਔਖੀ ਹੋਣ ਲੱਗ ਜਾਂਦੀ ਹੈ। ਇਹਦਾ ਸਾਨੂੰ ਇੰਨਾ ਮਨ ਦੁਖੀ ਹੁੰਦਾ ਜਦੋਂ ਕਹਿੰਦਾ ਤੁਸੀਂ ਹੋਰ ਮੁੰਡਾ ਲੈ ਲਓ, ਤੁਸੀਂ ਮੈਥੋਂ ਕੀ ਭਾਲਦੇ, ਮੈਂ ਕਿਹੜਾ ਕੋਈ ਜ਼ਿੰਦਗੀ 'ਚ ਕੁਝ ਕਰ ਸਕੂੰਗਾ, ਨਾ ਮੇਰਾ ਵਿਆਹ ਹੋਣਾ, ਨਾ ਮੈਂ ਕੋਈ ਵੱਧ ਜਾਊਂਗਾ। ਤੇ ਇੰਨਾ ਮਨ ਇੰਨਾ ਰੋਂਦੇ ਹਾਂ। ਪਹਿਲਾਂ ਤਾਂ 20 ਸਾਲ ਕਿਵੇਂ ਲੰਘਾਏ ਪਾਲਣ ਤੇ।
ਮੈਨੂੰ ਤਾਂ ਜੀ ਪਾਣੀ ਭਰ ਜਾਂਦਾ, ਮਤਲਬ ਜਿਹੜਾ ਆਪਾਂ ਪਾਣੀ ਪੀਂਦੇ ਹਾਂ, ਇੱਕ ਤਾਂ ਬਾਥਰੂਮ ਰਾਹੀਂ ਨਿਕਲ ਜਾਂਦਾ, ਮੈਨੂੰ ਬਾਥਰੂਮ ਨਹੀਂ ਆਉਂਦਾ, 2 ਦਿਨਾਂ ਬਾਅਦ ਕਢਾਉਣਾ ਹੀ ਪੈਂਦਾ ਬਾਥਰੂਮ।
ਨਹੀਂ ਜੀ, ਕੁਛ ਨਹੀਂ, ਅਸੀਂ ਤਾਂ ਆਖਿਆ ਵੀ ਘਰ ਵੇਚ ਦਿੰਦੇ ਹਾਂ ਜੀ, ਘਰ ਵੇਚ ਕੇ ਇਹਦਾ ਇਲਾਜ ਕਰਾ ਲੈਂਦੇ ਹਾਂ। ਇਹ ਕਹਿੰਦਾ, ਨਹੀਂ ਮੰਮੀ, ਤੁਸੀਂ ਮੁੰਡਾ ਮੁੱਲ ਲੈ ਲਓ, ਮੈਂ ਕੁਛ ਨਹੀਂ ਕਰ ਸਕਦਾ ਕਹਿੰਦਾ।
ਕਹਿੰਦਾ ਨਾ ਮੇਰੇ ਤੇ ਪੈਸੇ ਲਾਓ, ਤੁਸੀਂ ਜਵਾਕ ਮੁੱਲ ਲੈ ਲਓ ਉਹਨੇ ਪੈਸਿਆਂ ਦਾ। ਜਮਾਂ ਹੀ ਕੁਛ ਨਹੀਂ ਸਾਡੇ ਕੋਲੇ ਹੁਣ ਇਲਾਜ ਕਰਾਉਣ ਨੂੰ, ਕੁਛ ਵੀ ਨਹੀਂ ਗਾ, ਬਸ ਸਾਰਾ ਕੁਛ ਅਸੀਂ ਵੇਚ ਵੱਟਤਾ।
ਠੀਕ ਹੈ।